ਹੱਦ ਦੇ ਕਾਰਨ ਸਾਡੇ ਘਰ ਡਿੱਗ ਡੇਗੀ ਪਈ ਅਸੀਂ ਬਹੁਤ ਤੰਗ ਹਾਂ ਬਹੁਤ ਜ਼ਿਆਦਾ ਤੰਬੂ 'ਚ ਰਹਿ ਰਾਇ ਹੀ ਤੇ ਸਾਡਾ ਮਾਲ ਡੰਗਰੀ ਮਰ ਗਿਆ ਈ ਫਸਲ ਵਾੜੀ ਵੀ ਖਰਾਬ ਹੋ ਗਈ ਵੀ ਬਹੁਤ ਮਾੜੇ ਹਾਲਾਤ ਈ ਆਪਣਾ ਘਰ ਬਣਾ ਨਹੀਂ ਸਕਦੇ ਸੰਤ ਇਤਨੇ ਸਹਿਯੋਗ ਕੀਤਾ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਕਿ ਅਸੀਂ 37 ਕਰਦੇ ਦਿੱਤੇ ਸੀ ਅੱਜ ਔਰ 2 ਦਿਨ ਬਾਅਦ ਅਸੀਂ ਹੁਣ 27 ਕਰ ਫਿਰ ਦੇ ਦਾਰ ਹੈ ਹਾਂਜੀ ਬਬਾਈ ਲਗਾਤਾਰ ਜਿਹੜੇ ਤੁਹਾਡੇ ਕੋਲ ਘਰ ਬਣਾ ਕੇ ਦਿੱਤੇ ਜਾ ਰਹੇ ਨੇ ਔਰ ਜਿਹੜੀ ਸੰਗਤ ਹੈ ਇਸ ਗੱਲ ਦੀ ਪ੍ਰੇਜ਼ ਵੀ ਕਰ ਰਹੀ ਹੈ ਤੁਹਾਡਾ سلسلہ ਲਗਾਤਾਰ ਚੱਲ ਰਹੀ ਹੈ ਹੁਣ ਤੱਕ ਕਿੰਨੀ ਅਚੀਵਮੈਂਟ ਕਰ ਚੁੱਕੇ ਔਰ ਗਾਂ ਕੀ ਟਾਰਗੇਟ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਿੰਮੈਂਟ ਤਾਂ ਗੁਰੂ ਮਹਾਰਾਜ ਦੀ ਹੈ ਉਹਨਾਂ ਨੇ ਸਾਨੂੰ ਪ੍ਰੇਰਣਾ ਦਿੱਤੀ ਤੇ ਸੰਗਤ ਨੇ ਸਹਿਯੋਗ ਕੀਤਾ ਤੇ ਅਸੀਂ ਇਸ ਮੁਕਾਮ ਤੇ ਅੱਜ ਪਹੁੰਚੇ ਹਾਂ ਪਿੱਛੇ ਅਸੀਂ ਆਪ ਜੀ ਨੂੰ ਦੱਸਿਆ ਸੀ ਵੀ ਅਸੀਂ 37 ਘਰ ਦੇ ਦਿੱਤੇ ਸੀ ਅੱਜ ਔਰ 2 ਦਿਨ ਬਾਅਦ ਅਸੀਂ ਹੁਣ 27 ਘਰ ਫਿਰ ਦੇਣ ਜਾ ਰਹੇ ਹਾਂ ਜੋ ਕਿ ਲਗਭਗ 65 ਘਰ ਹੋ ਜਾਣਗੇ ਜੋ ਸਾਡੀ ਸੰਗਤ ਨਾਲ ਕਮਿਟਮੈਂਟ ਸੀ ਵੀ ਅਸੀਂ 100 ਘਰ ਦੇਵਾਂਗੇ ਤੇ ਅਸੀਂ ਉਮੀਦ ਕਰ ਰਹੇ ਹਾਂ ਕਿਉਂਕਿ ਹੁਣ ਜਿਹੜੇ ਸਾਡੇ ਘਰ ਨੇ ਉਹ 18 ਘੰਟਿਆਂ 'ਚ ਬਣ ਰਹੇ ਨੇ 18 ਘੰਟਿਆਂ ਬਾਅਦ ਅਸੀਂ ਇੱਕ ਘਰ ਬਣਾ ਦਿੰਨੇ ਹਾਂ 27 ਤਰੀਕ ਨੂੰ ਅਸੀਂ ਹੈਂਡਓਵਰ ਕੀਤੇ ਸੀ 28 ਨੂੰ ਕੰਮ ਦੁਬਾਰਾ ਆਰੰਭਿਆ ਸੀ ਤੇ ਅੱਜ 14 ਹੈ ਅਸੀਂ 27 ਘਰ ਬਣਾ ਚੁੱਕੇ ਹਾਂ ਸੋ ਅਸੀਂ 5 ਦਸੰਬਰ ਦੇ ਲਗਭਗ ਅਸੀਂ ਸਾਰੇ ਕਾਰ ਜਿਹੜੇ ਨੇ ਉਹ ਕੰਪਲੀਟ ਕਰ ਦੇਵਾਂਗੇ ਔਰ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆਂ ਵੀ ਇੱਕ ਜੱਗ ਲੰਗਰ ਚੱਲ ਰਿਹਾ ਹੈ ਜਿੰਨੇ ਵੀ ਹੁਣ ਹਿੱਸਾ ਪਾਉਣਾ ਹੈ ਚਾਹੇ ਥੋੜਾ ਚਾਹੇ ਬਹੁਤਾ ਇਸ ਜੱਗ ਦੇ ਵਿੱਚ ਹਿੱਸਾ ਪਾ ਲਓ ਸਿਰਫ ਤੇ ਸਿਰਫ 20 ਦਿਨ ਤੱਕ ਸਾਰੇ ਘਰ ਕੰਪਲੀਟ ਹੋ ਜਾਣਗੇ ਜਿੰਨੇ ਵੀ ਇੱਥੇ ਫੈਕਟਰੀ ਸੀ ਸੋ ਸਾਰੇ ਘਰ ਬਣ ਜਾਣਗੇ ਅਸੀਂ ਸਮੁੱਚੇ ਡਾਉਨਰਾਂ ਦਾ ਸਮੁੱਚੀ ਪ੍ਰੈਸ ਕਲੱਬ ਦਾ ਜਿੰਨੇ ਵੀ ਆਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਸਾਥ ਦੇਣ ਦਾ ਭਾਵ ਹਰ ਵਾਰੀ ਜਦੋਂ ਵੀ ਬੁਲਾਇਆ ਇਹ ਬੜੇ ਪੇਮ ਨਾਲ ਆਏ ਸ਼ਰਧਾ ਨਾਲ ਆਏ ਇਹਨਾਂ ਨੇ ਦੁਨੀਆ ਤੱਕ ਇਹ ਗੱਲ ਪਹੁੰਚਾਈ ਸੰਗਤ ਨੇ ਉੱਥੋਂ ਸਾਨੂੰ ਸੇਵਾ ਭੇਜੀ ਅਸੀਂ ਸੰਗਤ ਦੀ ਸੇਵਾ ਨੂੰ ਫੋਈ ਫੋਈ ਕਰਕੇ ਵੱਧ ਤੋਂ ਵੱਧ ਉਸ ਨੂੰ ਦੁਗਣਾ ਕਿਵੇਂ ਕਰ ਸਕਦੇ ਸੀ ਅਸੀਂ ਕੀਤਾ ਤੇ ਕਲਗੀਧਰ ٹرسٹ ਗੁਰਦਰਾ ਬੜੂ ਸਾਹਿਬ ਨੇ ਇਹ ਕਾਰਜ ਅੱਜ ਤਕਰੀਬਨ ਨੇੜੇ ਲਾ ਦਿੱਤਾ ਸੋ ਅੱਜ ਸਾਡੇ ਨਾਲ ਸਪੈਸ਼ਲ ਬੰਬੇ ਤੋਂ ਖਾਰਗੁਰਦਵਾਰ ਸਾਹਿਬ ਦੇ ਪ੍ਰਧਾਨ ਉਥੋਂ ਦੀ ਪੂਰੀ ਮੈਨੇਜਮੈਂਟ ਕਮੇਟੀ ਆਈ ਹੈ ਇਸ ਕਾਰਜ ਨੂੰ ਕੋ ਇਹਨਾਂ ਨੇ ਮਾਇਆ ਭੇਜੀ ਸੀ ਇਹਨਾਂ ਦੀ ਮਾਇਆ ਵੀ ਠੀਕ ਲੱਗੀ ਹੈ ਕਿ ਨਹੀਂ ਲੱਗੀ ਉਸ ਨੂੰ ਦੇਖਣ ਵਾਸਤੇ ਵੀ ਆਏ ਨੇ ਹੋਰ ਸੇਵਾ ਕਰਨ ਵਾਸਤੇ ਵੀ ਆਏ ਨੇ ਸੋ ਅਸੀਂ ਸਮੂਚੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਬੇਨਤੀ ਵੀ ਕਰਦੇ ਹਾਂ ਹੁਣ ਕਾਰਜ ਬਹੁੜੇ ਥੋੜੇ ਦਿਨਾਂ ਦਾ ਰਹਿ ਗਿਆ ਹੈ ਸਰਦੀ ਬਹੁਤ ਵੱਧ ਗਈ ਹੈ ਅਸੀਂ ਦਿਨ ਰਾਤ ਇਸ ਕਾਰਜ ਨੂੰ ਲੱਗੇ ਹਾਂ ਅਗਲੇ ਘਰ ਅਸੀਂ 12 ਘੰਟਿਆਂ ਚ ਦੇਵਾਂਗੇ ਜਿੰਨੇ ਘਰ ਰਹਿ ਗਏ ਨੇ ਅਸੀਂ ਐਵਰੇਜ 12 ਘੰਟਿਆਂ ਚ ਇੱਕ ਘਰ ਤਿਆਰ ਕਰਕੇ ਦੇਵਾਂਗੇ ਸੋ ਸੰਗਤਾਂ ਨੂੰ ਸਾਡੀ ਭਰਜੋਲ ਅਪੀਲ ਹੈ ਬੇਨਤੀ ਹੈ ਵੀ ਆਪ ਜੀ ਇਸ ਕਾਰਜ ਦੇ ਵਿੱਚ ਜੋ ਵੀ ਸਹਿਯੋਗ ਹੁਣ ਪਾ ਸਕਦੇ ਜੇ ਬਹੁਤ ਸੁਨਹਿਰੀ ਮੌਕਾ ਹੈ ਅਸੀਂ ਲਗਭਗ 10 ਤੋਂ 5 ਦਸੰਬਰ ਤੱਕ ਸਾਰੇ ਕਾਰ ਕੰਪਲੀਟ ਕਰ ਦੇਵਾਂਗੇ ਸੋ ਅਸੀਂ ਦੁਬਾਰਾ ਫਿਰ ਪ੍ਰੈਸ ਕਲੱਬ ਵਾਲਿਆਂ ਦਾ ਸਮੁੱਚੀਆਂ ਸੰਗਤਾਂ ਦਾ ਡੋਨਰਾਂ ਦਾ ਔਰ ਜਿੰਨੇ ਜਿੰਨੇ ਵੀ ਇਸ ਕਾਜ ਦੇ ਲਈ ਸਹਿਯੋਗ ਦਿੱਤਾ ਅਸੀਂ ਅਗਸਤ 25 ਤੋਂ ਲੱਗੇ ਸੀ ਤੇ ਅਗਸਤ 25 ਤੋਂ ਅਸੀਂ ਇਹ ਕਾਰਜ ਤਕਰੀਬਨ ਸਾਢੇ 3 ਮਹੀਨਿਆਂ ਚ ਮਹਾਰਾਜ ਦੀ ਬਖਸ਼ਿਸ਼ ਸਤਕਾ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਹੈ ਜੋ ਸਾਨੂੰ ਸਾਰਿਆਂ ਨੂੰ ਪ੍ਰੇਰਨਾ ਦੇ ਰਹੇ ਨੇ ਤੇ ਉਸ ਕਰਕੇ ਹੀ ਅਸੀਂ ਇਹ ਕਾਰਜ ਸਿਰੇ ਲਾ ਰਹੇ ਹਾਂ ਸੰਗਤ ਦੀ ਅਸੀਸ ਹੈ ਗੁਰੂ ਮਹਾਰਾਜ ਦੀ ਅਸੀਸ ਹੈ ਜਿੱਥੇ ਗੁਣਾਨਕ ਪਾਤਸ਼ਾਹ ਦਾ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ 350ਵਾਂ ਮਨਾਇਆ ਜਾ ਰਿਹਾ ਹੈ ਉੱਥੇ ਹੀ ਅਸੀਂ ਘਰ ਦੇ ਕੇ ਅਸੀਂ ਗੁਰੂ ਸਾਹਿਬਾਨਾਂ ਦੀ ਖੁਸ਼ੀ ਲੈ ਰਹੇ ਹਾਂ ਲੋੜਵੰਦ ਨੀਡੀ ਪਰਿਵਾਰ ਬਹੁਤ ਹੀ ਨੀਡ ਜਿਹੜੇ ਕਿ ਲੇਬਰ ਕਰਨ ਵਾਲੇ ਸਾਰੇ ਘਰ ਸੀ ਔਰ ਕਈ ਘਰਾਂ ਦੇ ਵਿੱਚ ਤਾਂ ਲੇਬਰ ਵਾਲਾ ਵੀ ਨਹੀਂ ਸੀ ਇੱਕ ਰੋਟੀ ਮੰਗ ਕੇ ਖਾਣ ਵਾਲੀ ਗੱਲ ਹੈ ਮੰਦਬੁੱਗੀ ਬੱਚੇ ਸੀ ਉਹਨਾਂ ਦੇ ਇਹ ਸੇਵਾਵਾਂ ਸਾਡੀ ਝੋਲੀ ਪਈਆਂ ਨੇ ਅਸੀਂ ਫੇਰ ਦੁਬਾਰਾ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਮੁੱਚੀ ਪਲੱਸ ਪਲੱਸ ਕਲੱਬ ਦਾ ਪ੍ਰੈਸ ਕਲੱਬ ਦਾ ਧੰਨਵਾਦ ਕਰਦੇ ਹਾਂ ਸੋਸ਼ਲ ਮੀਡੀਆ ਦੇ ਜਿਨ੍ਹਾਂ ਨੇ ਇਹ ਪ੍ਰਚਾਰਿਆ ਫਸਾਰਿਆ ਪ੍ਰੇਰਣਾ ਮਿਲੀ ਸੰਗਤਾਂ ਨੂੰ ਤੋ ਜੋ ਸੰਗਤ ਸਾਡੇ ਨਾਲ ਅੱਜ ਬੰਬੇ ਤੋਂ ਆਏ ਨੇ ਪ੍ਰਧਾਨ ਸਾਹਿਬ ਆਏ ਨੇ ਖਾਰਗੁਰਦਾ ਸਾਹਿਬ ਦੇ ਸਮੂੱਚੇ ਇਹਨਾਂ ਦੇ ਨਾਲ ਟੀਮ ਆਈ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਇਹਨਾਂ ਨੇ ਬੇਨਤ ਮਾਇਆ ਸਾਨੂੰ ਭੇਜੀ ਤੇ ਅੱਜ ਹੋਰ ਵੀ ਭੇਜਣ ਲਈ ਇੱਕ ਕਾਰਜ ਲਈ ਘਰ ਵੇਖ ਰਹੇ ਨੇ ਕਿਹੜੇ ਕਿਹੜੇ ਘਰ ਬਣ ਅਸੀਂ ਘਰ ਆਇਡੈਂਟੀਫਾਈ ਕੀਤੇ ਹੋਏ ਨੇ ਇਹ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਸਾਰੇ ਘਰ ਵਿਖਾਉਣੇ ਨੇ ਸੋ ਮੈਂ ਫਿਰ ਆਪ ਸਾਰੇ ਅੱਗੇ ਬੇਨਤੀ ਕਰਦਾ ਹਾਂ ਕਾਰਜ ਬਹੁਤ ਵੱਡੇ ਨੇ ਅਸੀਂ ਘੱਟੋ ਘੱਟ 1200 ਬੱਚਾ ਜੋ ਫਲੱਡ ਦੇ ਵਿੱਚ ਆਇਆ ਸੀ 1200 ਬੱਚੇ ਦੀ ਫੀਸ ਫ੍ਰੀ ਕਰ ਦਿੱਤੀ ਹੈ ਜੋ ਵੀ ਇਸ ਬੱਚੇ ਸਕੂਲਾਂ ਚ ਪੜਦੇ ਸੀ ਸਾਡੀਆਂ ਅਕਾਲ ਅਕੈਡਮੀਆ ਚ ਪੜਦੇ ਸੀ ਅਸੀਂ 1200 ਬੱਚਿਆਂ ਦੀ ਸਾਲ ਦੀ ਸਾਰੀ ਫੀਸ ਹਰ ਚੀਜ਼ ਨੂੰ 유ਨੀਫਾਰਮ ਬੁੱਕਸ ਟੈਸਰੀ ਔਰ ਬਹੁਤ ਵੱਡੇ ਕੰਮ ਅਸੀਂ ਲਗਭਗ ਹੁਣ ਤੱਕ ਰਾਸ਼ਨ ਦੀਆਂ ਕਿਟਾਂ ਕੋਈ 8000 ਕਿਟਾਂ ਜਿਹੜੀਆਂ ਕੀ 40 ਤੋਂ 50 ਕਿਲੋ ਵੇਟ ਦੀਆਂ ਉਹ 8000 ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ ਹੋਰ ਅਸੀਂ ਆ ਹੁਣ ਬੁੱਕ ਸਟੇਜ ਸ੍ਰੀ ਯੂਨੀਫਾਰਮ ਔਰ ਸਵੈਟਰਾਂ ਖਾਸ ਕਰਕੇ ਔਰ ਸਰਦੀ ਦੇ ਸਾਰੇ ਕੱਪੜੇ ਉਹ ਬੰਬੇ ਤੋਂ ਵੀ ਇੱਕ ਟਰੱਕ ਪਰ ਕੇ ਆਇਆ ਸੀ ਉਹ ਵੀ ਅਸੀਂ ਸੰਗਤ ਨੂੰ ਦੇ ਰਹੇ ਹਾਂ ਔਰ ਅਸੀਂ ਲਗਾਤਾਰ ਜੋ ਵੀ ਨੀਡ ਅੱਜ ਵੀ ਸੰਗਤ ਦੀ ਇਥੋਂ ਦੀ ਇਲਾਕੇ ਦੀ ਹੜਪੀੜਤਲ ਪਰਿਵਾਰਾਂ ਦੀਆਂ ਨੇ ਉਹ ਅੱਜ ਵੀ ਅਸੀਂ ਪੂਰੀਆਂ ਕਰ ਰਹੇ ਹਾਂ ਔਰ ਕਰਦੇ ਰਾਂਗੇ ਸੋ ਇਹ ਕਾਰਜ ਲਈ ਸੰਗਤ ਸਾਨੂੰ ਅਸੀਸ ਬਖਸ਼ੇ ਸੰਗਤ ਅਰਦਾਸ ਕਰੇ ਜੋ ਇਹ ਕਾਰਜ ਹੋਏ ਨੇ ਇਹ ਆਪ ਜੀ ਕਰਕੇ ਹੋਏ ਨੇ ਸਾਨੂੰ ਤਾਂ ਅਸੀਸਾਂ ਬਖਸ਼ੋ ਵੀ ਸਾਡੀ ਗੁਰੂ ਨਾਲ ਨਿਭ ਜਾਏ ਇਸ ਤਰ੍ਹਾਂ ਹੀ ਗੁਰੂ ਮਹਾਰਾਜ ਸੰਗਤਾਂ ਸਾਡੇ ਤੋਂ ਸੇਵਾ ਕਰਾਉਂਦੀਆਂ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਤੁਸੀ ਕੋਈ ਬੰਦ ਨੇ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਤੁਹਾਣਾ ਕੰਟੈਕਟ ਕਰ ਸਕਦਾ ਦੇਖੋ ਲੋੜਵੰਦ ਹਰ ਪਿੰਡ ਨੂੰ ਪਤਾ ਹੈ ਹਰ ਸਰਪੰਚ ਨੂੰ ਪਤਾ ਹੈ ਹਰ ਸੋਸ਼ਲ ਮੀਡੀਆ ਤੇ ਪਤਾ ਹੈ ਸਾਡੇ ਨੰਬਰ ਆ ਰਹੇ ਨੇ ਹਰ ਪਿੰਡ ਪਿੰਡ ਨੂੰ ਪਤਾ ਹੈ ਵੀ ਬੜੂ ਸਾਹਿਬ ਸੰਸਥਾ ਜਿਹੜੀ ਇਹ ਕਾਰਜ ਕਰ ਰਹੀ ਹੈ ਸੋ ਅਸੀਂ ਹਾਜ਼ਰ ਹਾਂ ਸਾਰੇ ਘਰ ਬਣਾ ਕੇ ਜਾਵਾਂਗੇ ਤੋਂ ਜੋ 12 ਦੋ ਇੱਕ ਦਿਨ ਵਿੱਚ ਦੋ ਘਰ ਬਣਾ ਕੇ ਦੇਣੇ ਆਪ ਹੀ ਤੁਸੀਂ ਦੇਖੋ ਵੀ ਉੱਥੇ ਕਿੰਨੀ ਵੱਡੀ ਟੀਮ ਲੱਗੀ ਹੋਈ ਹੈ ਅੱਜ ਵੀ 250 ਬੰਦਿਆਂ ਦੀ ਟੀਮ ਲੱਗੀ ਹੋਈ ਹੈ ਪਹਿਲੇ ਦਿਨ ਤੋਂ ਸਾਡੀ 350 ਬੰਦੇ ਸੀ ਜਦੋਂ ਫਲੱਡ ਆਇਆ ਤੇ ਲੰਗਰ ਪਾਣੀ ਤੇ ਰਾਹਤ ਕਾਰਜ ਚੱਲੇ ਅੱਜ ਵੀ ਸਾਡੀ 250 ਬੰਦਿਆਂ ਦੀ ਟੀਮ ਐਕਸਪਰਟ ਇੱਕ ਲੱਗੀ ਹੋਈ ਹੈ 12 ਘੰਟਿਆਂ ਦੇ ਵਿੱਚ 600 ਤੋਂ ਲੈ ਕੇ 1000 ਸਕਰ ਫੁੱਟ ਦਾ ਘਰ ਬਣਾ ਕੇ ਦੇ ਦੋ ਰੂਮ ਕਿਚਨ ਲੌਬੀ ਵਾਸ਼ਰੂਮ ਔਰ ਇਹ ਸਾਰਾ ਕਰਕੇ ਦੇਣਾ ਥੱਲੇ ਟੈਲਾਂ ਲਾ ਕੇ ਔਰ ਸਭ ਤੋਂ ਵੱਡੀ ਗੱਲ ਪਰਵਾਰ ਨੂੰ ਅਸੀਂ ਸਾਰਾ ਸਮਾਨ ਪ੍ਰੋਵਾਈਡ ਕਰਾਣੀ ਆ ਤਿੰਨ ਮਹੀਨਿਆਂ ਲਈ ਮਤਲਬ ਬੈੱਡ ਕੰਬਲ ਰਜਾਈਆਂ ਚਾਦਰਾਂ ਸਹਰਾਣੇ ਔਰ ਫੁੱਲ ਫਲਾਈ ਕਿਚਨ ਦਾ ਸਾਰਾ ਸਮਾਨ ਤਾਂ ਕਿ ਪਰਿਵਾਰ ਹੁਣ ਸੈਟਲ ਹੋ ਕੇ ਆਪਣਾ ਜੋ ਵੀ ਕੰਮ ਕਰਦਾ ਹੈ ਉਹ ਕਰਦਾ ਰਵੇ ਬਾਬਾ ਜੀ ਕਿਨੇ ਕਰਦਾ ਟੀਚਾ ਬਣਾ ਸਾਡਾ ਦੇਖੋ ਟੀਚਾ 100 ਕਰਦਾ ਸੀ ਮਿੱਥਿਆ ਸੀ ਨਾਲੇ ਬੇਨਤੀ ਕੀਤੀ ਸੀ ਸੰਗਤ ਚਾਇਤ ਹੋਰ ਕਰਵਾ ਲਵੇ ਪਰ ਜਿੰਨਾ ਕੁ ਅਸੀਂ ਇਲਾਕੇ ਚ ਘੁੰਮੇ ਆ 100 ਘਰਾਂ ਨਾਲ ਕਾਫੀ ਘਰ ਪੂਰੇ ਹੋ ਜਾਣਗੇ 100 ਅਸੀਂ ਹੁਣ 65 ਘਰਾਂ ਤੱਕ ਅਸੀਂ 3 ਦਿਨ ਤੱਕ ਪਹੁੰਚ ਜਾਾਂਗੇ ਸਾਡੇ 35 ਘਰ ਰਹਿ ਰਹੇ ਨੇ ਤੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਆ ਵੀ 12 ਘੰਟੇ ਜੀ ਦਿਆਂਗੇ ਤੇ 35 ਘਰ ਅਸੀਂ 15 16 ਦਿਨਾਂ 'ਚ ਦੇ ਦੇਾਂਗੇ 15 16 ਦਿਨਾਂ 'ਚ ਦਿੱਤੇ ਅਸੀਂ ਡੈਡ ਲਾਈਨ ਦੇ ਰਹੇ ਆ ਵੀ ਦਸੰਬਰ ਤਾਸ ਤੋਂ ਪਹਿਲਾਂ ਪਹਿਲਾਂ ਸਾਰੇ ਪਰਿਵਾਰਾਂ ਨੂੰ ਘਰ ਦੇ ਦੇਾਂਗੇ ਸਾਡਾ ਇੱਕ ਗੁਰਦਆਸ ਫਿਰੋਜ਼ਪੁਰ ਇਲਾਕਾ ਰਹਿੰਦਾ ਹੁਣ ਸਾਡੀਆਂ ਟੀਮਾਂ ਅੱਜ ਤੋਂ ਬਾਅਦ ਫਿਰੋਜ਼ਪੁਰ ਦੇ ਇਲਾਕੇ ਚ ਜਿਹੜੀਆਂ ਨੇ ਉੱਥੇ ਮਖੂ ਆਪਣੇ ਹਰੀਕੇ ਹੈਡ ਤੋਂ ਅੱਗੇ ਉੱਥੇ ਘਰ ਸਾਡੇ ਰਹਿੰਦੇ ਨੇ ਅਸੀਂ ਉਹ ਵੀ ਸ਼ੁਰੂ ਕਰਨ ਲੱਗੇ ਆਂ ਮਹਾਰਾਜ ਮਿਹਰ ਕਰੇ ਨਮਸਕਾਰ ਤੋਂ ਪਹਿਲਾਂ ਪਹਿਲਾ ਤੋਹਫਾ ਦੇ ਦੋ ਤੋਹਫਾ ਨਹੀਂ ਹੈ ਸਾਡੀ ਤਾਂ ਇੱਕ ਸੇਵਾ ਹੈ ਤੋਹਫਾ ਤਾਂ ਸੰਗਤ ਦਾ ਪੈਸਾ ਹੈ ਸਾਡਾ ਨਹੀਂ ਹੈ ਸੰਗਤ ਨੇ ਸਾਨੂੰ ਪਿਆ ਮਾਇਆ ਭੇਜੀ ਜਿਵੇਂ ਆ ਦੇਖੇ ਆ ਸਾਰੇ ਸਿੰਘ ਖੜੇ ਨੇ ਤੇ ਸੰਗਤ ਦੇ ਪੈਸੇ ਨੂੰ ਅਸੀਂ ਆਪਣਾ ਮਾਨ ਸਮਝ ਕੇ ਗੁਰੂ ਦੀ ਸੰਗਤ ਦਾ ਪੈਸਾ ਕੀ ਇਹ ਗੁਰੂ ਦਾ ਜਿਹੜੇ ਦਸਵੰਦ ਹੁੰਦਾ ਗੁਰੂ ਦਾ ਹੁੰਦਾ ਸੋ ਉਹ ਪੈਸਾ ਜੋ ਭੇਜਿਆ ਕੰਪਨੀਆਂ ਨੇ ਵੀ ਭੇਜਿਆ ਅਸੀਂ ਕੰਪਨੀਆਂ ਦਾ ਵੀ ਧੰਨਵਾਦ ਕਰਦੇ ਆ ਸੀਐਸਆਰ ਫੰਡ ਵਾਲਿਆਂ ਨੇ ਵੀ ਸਾਨੂੰ ਭੇਜਿਆ ਜਿਹੜੀ ਜਿਹੜੀਆਂ ਕੰਪਨੀਆਂ ਸੀਐਸਆਰ ਫੰਡ ਕੱਢੇ ਕਿਸੇ ਨੇ ਰਾਸ਼ਨ ਕਿਸੇ ਨੇ ਕੰਬਲ ਕਿਸੇ ਨੇ ਮੰਜੇ ਕਿਸੇ ਨੇ ਪਾਪੈਨਲ ਭੇਜੀ ਸੋ ਅਸੀਂ ਸਮੂਚੀਆਂ ਸੰਗਤਾਂ ਦਾ ਔਰ ਸਮੂਚੀ ਕੰਪਨੀ ਸੀਐਸਆਰ ਫੰਡ ਦੇਣ ਵਾਲੇ ਸਮੂਚੀਆਂ ਦਾ ਧੰਨਵਾਦ ਕਿਉਂ ਕਰ ਰਹੇ ਆ ਕਿਉਂਕਿ ਹੁਣ ਉਹਨਾਂ ਨੇ ਇਹ ਸਾਡੀ ਵੀ लाज ਰੱਖ ਲਈ ਭਾਈ ਗੁਰਜੀ ਕੀ ਫਤਿਹ ਦਾਸ ਮੁੰਬਈ ਤੋਂ ਖਾਰ ਗੁਰਦੁਆਰਾ ਮੁੰਬਈ ਦਾ ਮੁੱਖ ਸੇਵਾਦਾਰ ਹੈ ਬਾਬਾ ਜੀ ਦੇ ਨਾਲ ਆਪਣਾ ਨਾਮ ਬਾਬਾ ਜੀ ਦੇ ਨਾਲ ਅਸੀਂ ਮੈਂ 63 ਸਾਲ ਤੋਂ ਜੁੜਿਆ ਆਇਆ ਹਾਂ ਐ ਸੰਸਾਰ ਨਾਲ ਤੇੜ ਸੜ ਤੋਂ ਜੁੜਦੇ ਆਂ ਬਾਬਾ ਜੀ ਦੀ ਐਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ ਮੈਂ ਆਪਣੀ ਤੋਂ ਥੋੜੀ ਜਿਹੀ ਦੂਬ ਰਸ 25000 ਦਾ ਇੱਕ ਦਾਸ ਦੋ ਬੈਡਰੂਮਾਂ ਚ ਰਹਿੰਦਾ ਸੀ ਤੇ ਦਾਸ ਦੇ 40 ਹਜ਼ਾਰ ਵਿੱਚ ਬਾਬਾ ਜੀ ਦੀ ਸੇਵਾ ਆਸੇ ਆ ਗਏ ਰਿਆਨ ਵਾਸਤੇ ਦਾਸ ਨੇ ਕਿਹਾ ਬਾਬਾ ਜੀ 40 ਹਜ਼ਾਰ ਦੀ ਦੋ ਬੈਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ ਕਹਿੰਦਾ ਤੂੰ ਫਿਕਰ ਨਾ ਕਰ ਵਾਹਿਗੁਰੂ ਤੇ ਆਪਣੀ ਆਪ ਦੇਗਾ ਅੱਜ ਵਾਹਿਗੁਰੂ ਦੇਣਾ ਮੇਰੇ ਕੋਲ ਦਸ ਬੈਡਰੂਮ ਦਾ ਫਲੈਟ ਹੈ ਤੇ ਮੈਂ ਇਕੱਲਾ ਹੋਰ ਬੱਚੇ ਰਹਿੰਦੇ ਮੇਰੇ ਬੱਚੇ ਬੋਖਾ ਕਰ ਹਰ ਚੀਜ਼ ਬਾਬਾ ਜੀ ਦੀ ਐਨੀ ਮੇਰੇ ਅਰਦਾਸ ਦਾ ਫਰ ਜੇ ਨਾ ਮਨ ਨਾਲ ਸੇਵਾ ਕਰੋ ਉਹ ਸੇਵਾ ਪੂਰੀ ਹੁੰਦੀ ਹੈ ਇਹ ਜਿਹੜੀ ਸੇਵਾ ਸੀ ਕਰ ਰਹੇ ਆ ਸੰਗਤਾ ਬੰਬੇ ਦੀ ਦਾ ਸੰਗਤਾਂ ਨੇ ਇਕੱਠੀ ਕੀਤੀ ਹੈ ਅਸੀਂ ਬਾਬਾ ਜੀ ਜੀ ਸੁਹੀ ਕਰਾ ਰਹੇ ਆ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਆ ਕਿਉਂਕਿ ਕਾਫੀ ਚੱਲਦੋ ਅਕੈਡਮੀ ਚੱਲਦੀ ਪਈ ਹੈ ਬੱਚੇ ਪੜ੍ਹਦੇ ਪਏ ਆ ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ ਅੱਜ ਵੀ ਦੇਖ ਕੇ ਆਏ ਆ ਬੜਾ ਦਿਲ ਨੂੰ ਤਕ ਹੁੰਦਾ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੈ ਬਾਬਾ ਜੀ ਇਹਨਾਂ ਸੰਭਾਲਿਆ ਹੈ ਬਾਬਾ ਇਕਬਾਲ ਜੀ ਸੀ ਤਾਂ ਸਦਾ ਬਹੁਤ ਵੇਰ ਸੀ ਉਹਨਾਂ ਦੀ ਕਿ ਸਾਡੇ ਪਾਸ ਚਲਦੇ ਵੇ ਅਸੀਂ ਅੱਗੋ ਵੀ ਧਿਆਨ ਕਰਾਂਗੇ ਕਿ ਜੋ ਵੀ ਸੰਭ ਹੋ ਸਕੇ ਬਤਵ ਜੋ ਸੇਵਾ ਤੇ ਹੈ ਉਹ ਕਰਕੇ ਜਾਣੀ ਜਾਨੀ ਹੈ ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ ਕੰਮ ਚੱਲਦਾ ਰਹੇ ਇਹੋ ਅਰਦਾਸ ਹੈ ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕਮ ਵਿੱਚ ਸਫਲ ਹੋਈਏ ਵਾਹਿਗੁਰੂ ਮਰ ਕਰੇ ਵਾਹਿਗੁਰੂ ਜੀ ਦਾ ਕਾ ਸਾ ਵਾਹਿਗੁਰੂ ਜੀ ਹਾਂ ਜੀ ਨਾਲ ਹੈ kan 3 Februari ਦੇਖੋ ਜੀ ਇਹ ਪਿਆਜ ਫਿਰ ਵਕਾਂ ਦੇਖਿਆ ਬਹੁਤ ਅੱਛਾ ਹੈ ਤਰੀਕੇ ਨਾਲ ਅੱਛਾ ਲੱਗਿਆ ਹੁਣ ਬਾਕੀ ਆ ਦੀ ਇਹਨਾਂ ਨੂੰ ਪਤਾ ਹੈ ਕਿ ਜਦ ਜਿਹਨਾਂ ਦਿੱਤੇ ਕਿ ਠੀਕ ਰਹੇਗਾ ਮੇਰੇ ਕਿ ਅੱਛਾ ਚੀਜ਼ ਬਾਰੇ ਕਿ ਇੰਨੀ ਚੀਜ਼ ਦੇ ਵਿੱਚ ਆ ਕੇ ਸੈਂਬਲ ਕਰਨਾ ਬਹੁਤ ਅੱਛਾ ਜਾਪਾਨੀ ਫੋਰਮ ਚ ਅਸਰ ਹੁੰਦੇ ਫੋਰਮ ਦੇ ਵਿੱਚ ਤੁਸੀਂ ਦੇਖੋ ਜਾ ਕੇ ਇਸਤੀ ਟੀਵੀ ਦੇਖੋ ਉਸਦੇ ਜਿਹਾ ਹੀ ਹੈ ਕਿ ਆਂਦਾ ਸਮਾਨ ਹੁੰਦਾ 24 5 8 10 ਕੱਡੇ ਫੁੱਟ ਦਸੰਬਰ ਕਰ ਨਿਕਲ ਜਾਂਦੇ ਇਹ ਤਾਂ ਕੁਸ਼ਰੀਕ ਸਤੂਰੀ ਹੈ ਉਥੇ ਮਲਟੀ ਸਟੋਰੀ ਬਿਲਡਿੰਗ ਐ ਸਿੱਕੜਾ ਬਦਨੀਆਂ ਨੇ ਤੇ ਅਸੀਂ ਮੇਰੇ ਕਰ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਆਮ ਯਾਪ ਕਰੇ ਇਹ ਸੰਸਦ ਨਾ ਪਰੇ ਗੁਰੂ ਘਰ ਮੇਰੇ ਚੜਦਰੇ ਆਪਣੀ ਜ਼ੁਬਾਨ ਤੇ ਪੂਰੇ ਜਾਣ ਸਾਨੂੰ ਹੀ ਸ਼ਿਵਤ ਕਰੇ ਹਿੰਮਤ ਬਾਬਾ ਹਿੰਮਤ ਦੇ ਸੱਚੇ ਪਾਤਸ਼ਾਹ ਤਾਂ ਅਸੀਂ ਅਸੀਂ ਹੀ ਸੇਵਾ ਕਰ ਸਕੀਏ ਸਾਡੇ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ ਤੁਸੀਂ ਅਗ ਦੇਖਿਆ ਕਿੰਨਾ ਕਿ ਮੜ ਕੁਸ਼ ਹੋ ਗਿਆ ਉਹ ਸੰਗਤ ਦੇ ਬਿਲਕੁਲ ਠੀਕ ਲੱਗ ਰਿਹਾ ਮੈਂ ਦੇਖ ਕੇ ਆਇਆ ਦੇਖ ਕੇ ਐਡੀ ਦੂਰੋਂ ਅਸੀਂ ਆਏ ਆ ਦੇਖੋ ਪੰਜ ਸੰਗਤ ਦੇ ਨਾਲ ਸਖਤਰ ਸਹਿਬਾਏ ਸਭ ਆਏ ਪ੍ਰਧਾਨਪੁਰ ਪ੍ਰਧਾਨ ਵੀ ਆਏ ਬੇ ਨਾਲ ਆ ਉਹ ਦੇਖਣੋਂ ਅਸੀਂ ਅਸੀਂ ਵਿੱਚ ਆਏ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ ਹੈ ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜਾ ਸੋ ਵੀਡੀਓ ਲੈ ਕੇ ਜਾਵਾਂਗੇ ਇਹ ਦੇਖੋ ਇਹ ਦੇਖ ਤੱਲ ਅਗਰੇ ਉਸ ਨੂੰ ਕੁਛ ਕਰਾਂਗੇ ਕੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋ ਤਨ ਮਨ ਤੁਹਾਡਾ ਸੇਵਾ ਕਰਾਂਗੇ ਇਹ ਫਿਰਦਾ ਤੁਸੀਂ ਵੀ ਕਰੋ ਤੁਸੀਂ ਕਰੇ ਬਾਬਾ ਜੀ ਸੇਵਾ ਕਰਦੇ ਰਹਿਣ ਬਾਬਾ ਜੀ ਦਾ ਸਿਰ ਤੇ ਹੱਥ ਰਵੇ ਸੱਚੇ ਪਾਤਸ਼ਾਹ ਮੇਰੇ ਕੋਈ ਕੁਝ ਨਹੀਂ ਰਿਹਾ ਮੇਰਾ ਮੁਝ ਵਿੱਚ ਕੁਛ ਨਹੀਂ ਜੋ ਕੁਛ ਉਹ ਤੇਰਾ ਸੱਚੇ ਪਾਤਸ਼ਾਹ ਦਾ ਮੈਂ ਕਿਹਾ ਮੈਂ ਕਿਹਾ ਮੈਂ ਤੂੰ ਦੀ ਹਿੰਮਤ ਹੈ ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨੇ ਇਕੱਠਾ ਕਰ ਦੂ ਮੈਂ ਇਕੱਠਾ ਕਰਵਾ ਦਿੱਤਾ ਸਾਡੇ ਨਾਲ ਸੰਗਤ ਮੇਰੇ ਨਾਲ ਬੈਠੇ ਉਹਨੇ ਇਕੱਠਾ ਹੋ ਗਿਆ ਕੋਈ ਕੱਲਾ ਮੈਂ ਕੁਛ ਨਹੀਂ ਕਰਦਾ ਇੱਕ ਆਦਮੀ ਕੁਛ ਨਹੀਂ ਕਰ ਸਕਦਾ ਲੇਕਿਨ ਅਸੀਂ ਅਰਦਾਸ ਕਰਨੇ ਆਂ ਕਿ ਸੱਚੇ ਪਾਤਸ਼ਾਹ ਐਨਨ ਬਲਦੇ ਵੇ ਸਾਨੂੰ ਹਿੰਮਤ ਦੇਵੇ ਤਾਂ ਕਿ ਇਹ ਜਈ ਸੇਵਾ ਲਈ ਇਹ ਪੂਰੀ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਖਾਸ ਕਰਕੇ ਮੈਂ ਸਭ ਦਾ ਤੁਹਾਡਾ ਰੈਕਟਿਵ ਵੀਡੀਓ ਦਾ ਧਨਵਾਦ ਕਰਨਾ ਕਿ ਮੀਡੀਆ ਇੱਥੇ ਆਇਆ ਆ ਬਹੁਤ ਵਧੀਆ ਬਹੁਤ ਰਬ ਵਾਹਿਗੁਰੂ ਜੀ ਕਾ ਖਾਲਸਾ ਆਪਣਾ ਨਾਮ ਬੋਲੋ ਆਪਣਾ ਨਾਮ ਬੋਲੋ ਲਿਖਣਾ ਹੁੰਦਾ ਨਾ ਨਾਮ ਆਪਣਾ ਨਾਮ ਦਸ ਅਵਤਾਰ ਸਿੰਘ ਸਜਦੇਬ ਹੋ ਰਿਹਾ ਮੇਰੇ ਨਾਲ ਉਹ ਪ੍ਰਧਾਨ ਆਏ ਸਭ ਪੀਤਮ ਸਿੰਘ ਜੀ ਆਏ ਮੇਰਾ ਸਕੱਤਰ ਆਏ ਸਭ ਪੀਤਵਾਦ ਸਿੰਘ ਜੀ ਸੇਠੀ ਆਏ ਸਾਡੇ ਸੇਵਾਦਾਰ ਆਏ ਹੈ ਐਮਪੀ ਸਿੰਘ ਜੀ ਬਾਕੀ ਸਾਡੇ ਸਾਡੇ ਖੁਰਾਨਾ ਸਾਹਿਬ ਵੀ ਆਏ ਹੋਏ ਹੈ ਤੇ ਅਸੀਂ ਬਹੁਤ ਹੀ ਖੁਸ਼ ਆ ਸੱਚੇ ਪਾਤਸ਼ਾਹ ਨੰਬਰ ਜੀ ਨਾਲ ਰਹਿ ਕੇ ਦੇਖ ਕੇ ਦੋ ਚ ਜਗ੍ਹਾ ਹੈ ਇਹ ਜਗ੍ਹਾ ਬਹੁਤ ਅੱਛਾ ਹੈ ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜੀ ਕਿ ਚੁੱਕਿਆ ਸਿਰ ਪੂਰਾ ਸਿਰ ਹੋ ਸਕੇ ਸੋ ਫੁਰਤ ਵੱਤ ਤੋਂ ਸੇਵਾ ਕਰੇ ਕੋ ਕਿ ਸੋ ਕਰ ਦੇਣਾ ਕੁਝ ਹੋਣਾ ਵਾਲਾ ਨਹੀਂ ਹੈ ਸਭ ਸੰਗਤ ਕਾਫੀ ਹੋਏਗੀ ਕੀ ਬੱਚੇ ਬੱਚਿਆਂ ਤਕਲੀਫਾਂ ਬੜੀਆਂ ਆਈਆਂ ਇਹ ਲੋਕਾਂ ਨੂੰ ਇਹਨਾਂ ਨੂੰ ਉਹ ਸਭ ਗਿਰ ਪੂਰੀ ਹੋ ਸਕਣ ਇਹੋ ਅਰਦਾਸ ਹੈ ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਖਵਿੰਦਰ ਸਿੰਘ ਪਿੰਡ ਲੋਦੀ ਗੁਜਰ ਜ਼ਿਲ੍ਹਾ ਅੰਮ੍ਰਿਤਸਰ ਹੜ੍ਹ ਦੇ ਕਾਰਨ ਸਾਡੇ ਘਰ ਡਿੱਗ ਡੇਗੀ ਪਈ ਹੈ ਅਸੀਂ ਬਹੁਤ ਤੰਗ ਹਾਂ ਬਹੁਤ ਜਿਆਦਾ ਤੰਬੂ 'ਚ ਰਹਿ ਰਹੇ ਹਈ ਤੇ ਸਾਡਾ ਮਾਲ ਡੰਗਰੀ ਮਰ ਗਿਆ ਹੈ ਫਸਲ ਵਾੜੀ ਵੀ ਖਰਾਬ ਹੋ ਗਈ ਵੀ ਬਹੁਤ ਮਾੜੇ ਹਾਲਾਤ ਹੈ ਅਸੀਂ ਆਪਣਾ ਘਰ ਬਣਾ ਨਹੀਂ ਸਕਦੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਆਪਣਾ ਘਰ ਬਣਾ ਕੇ ਤੇ ਵਿੱਚ ਵੜ ਜਾਵਾਂਗੇ ਇਹ ਮੰਨ ਲਓ ਬਾਬਾ ਜੀ ਹਣਾ ਮੇਅਰ ਕੀਤੀ ਆ ਸਾਡਾ ਘਰ ਬਣ ਗਿਆ ਆ ਤੇ ਅਸੀਂ ਫੇਰ ਦੁਬਾਰਤੋਂ ਆਪਣੀ ਜ਼ਿੰਦਗੀ ਜਿਹੜੀ ਆ ਖੁਸ਼ੀ ਨਾਲ ਜੀਵਾਂਗੇ ਨਹੀਂ ਤੇ ਸਾਡਾ ਬਹੁਤ ਜ਼ਿਆਦਾ ਮੰਦਾ ਹਾਲੀ ਹੈ ਬਹੁਤ ਦੁਖੀ ਹਾਂ ਤੇ ਬਹੁਤ ਮਿਹਰਬਾਨੀ ਕੀ ਕਹਿਣਾ ਚਾਹੋਗੇ ਜੇਕਰ ਬਾਬਾ ਜੀ ਨਾ ਸਾ ਦੇਂਦੇ ਨਾ ਬਾ ਫੜਦੇ ਇਤਕੀ ਲੱਗਦਾ ਸੀ ਤੁਹਾਡੇ ਘਰ ਬਣਾਣਾ ਨਹੀਂ ਬਾਬਾ ਜੀ ਅਸੀਂ ਘਰ ਨਹੀਂ ਬਣਾ ਸਕਦੇ ਕਿਉਂਕਿ ਸਾਡੀ ਜ਼ਮੀਨ ਹੀ ਥੋੜੀ ਬਹੁਤੀ ਉਹ ਵੀ ਸਾਡੀ ਗਹਿਣੇ ਆ ਤੇ ਤੁਹਾਨੂੰ ਪਤਾ 4-500 ਰੁਪਏ ਦਿਹਾੜੀ ਨਾਲ ਘਰ ਨਹੀਂ ਬਣਾ ਜਾਂਦਾ ਕਿਉਂਕਿ ਪਰਿਵਾਰ ਦਾ ਖਰਚਾ ਵੀ ਆ ਸਾਰਾ ਕੰਮ ਤੇ ਨਹੀਂ ਸਾਡੇ ਕੋਲ ਨਹੀਂ ਬੰਦ ਸਰਕਾਰਾਂ ਨੇ ਕੋਈ ਉਪਰਾਲਾ ਕੀਤਾ ਸਾਡੇ ਨਾਲ ਕੋਈ ਨਹੀਂ ਜੀ ਸਾਡੇ ਨਾਲ ਕੋਈ ਸਰਕਾਰ ਦਾ ਕੋਈ ਨਹੀਂ ਕੋ ਸਰਕਾਰ ਕੋਲੋਂ ਮਾਰ ਜਾ ਕਿਸੇ ਮਤ ਮਿਲੀ ਹੋਏ ਨਹੀਂ ਜੀ ਨਹੀਂ ਕੋਈ ਹਾਂਜੀ ਪਿੰਡ ਕਿਹੜਾ ਤੁਹਾਡਾ ਜੀ ਪਿੰਡ ਲੋਦੀ ਗੁਜਰ ਜੀ ਬਾਬਾ ਜੀ ਦਾ ਕਿੰਨਾ ਧੰਨਵਾਦ ਕਰਦੇ ਹੋ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਣੀ ਜਾਨ ਤੋਂ ਵੱਧ ਵੀ ਧੰਨਵਾਦ ਕਰਦੇ ਆ ਬਾਬਾ ਜੀ ਦਾ ਜਿੰਨਾ ਸਾਨੂੰ ਛੱਤ ਦੇ ਦਿੱਤੀ ਅਸੀਂ ਆਪਣੇ ਬੱਚੇ ਲੈ ਕੇ ਅੰਦਰ ਵੜ ਗਏ ਆ ਠੀਕ ਹੈ ਨਾ ਹਾਂਜੀ ਇਹ ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਰਹੇ ਜੇ ਸਾਲ ਆ ਰਿਹਾ ਵਾ ਹਾਂਜੀ ਮੁਸ਼ਕਲ ਹੋ ਰਿਹਾ ਸਪਾਟ ਦੇ ਵਾਸਤੇ ਰਹਿਣਾ ਹਾਂਜੀ ਸਾਡੇ ਵਾਸਤੇ ਜੀ ਆਹ ਵੇਖੋ ਤੰਬੂ ਲਾਇਆ ਹੈ ਅਸੀਂ ਮੰਨ ਲਓ ਡੰਗਰਾਂ ਵਾਲੇ ਬਰਾਂਡੇ 'ਚ ਅਸੀਂ ਰਹਿ ਰਹੇ ਆ ਤੇ ਸਾਡੇ ਵਾਸਤੇ ਬਹੁਤ ਜਿਆਦੀ ਤੰਗੀ ਜੀ ਨਿਆਣਿਆਂ ਨੂੰ ਬਹੁਤ ਹਾਂਜੀ ਫਾਈ ਜਿੱਦਾਂ ਦਾ ਬਣਿਆ ਅਸੀਂ ਬਹੁਤ ਜਿਆਦਾ ਖੁਸ਼ ਆ ਠੀਕ ਹੈ ਜੀ ਹਾਂਜੀ